ਅਕਾਲ ਜੀ, ਅੱਜ ਮੁਕਤਸਰ ਦੀਆਂ ਖੇਤੀ ਸੂਚਨਾਵਾਂ YouTube channel ਤੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੁਕਤਸਰ ਜ਼ਿਲ੍ਹੇ ਦੇ ਪਿੰਡ ਬੂੜਾ ਗੁੱਜਰ ਵਿਖੇ ਇੱਥੇ ਪ੍ਰਦਰਸ਼ਨੀ ਪਲਾਂਟ ਲਗਾਇਆ ਜਾ ਰਿਹਾ ਸੁਪਰ ਸੀਡਰ ਦੇ ਨਾਲ, ਤੇ ਉੱਥੇ ਅਸੀਂ ਖੜ੍ਹੇ ਹਾਂ, ਕਿਸਾਨਾਂ ਨਾਲ ਵੀ ਗੱਲ ਕਰਦੇ ਹਾਂ। ਸਾਡੇ ਇੱਥੋਂ ਦੇ ਜਿਹੜੇ ਸਰਕਲ ਇੰਚਾਰਜ ਨੇ ਡਾਕਟਰ ਜੋਬਨਦੀਪ ਸਿੰਘ, ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਡਾਕਟਰ ਸਾਹਿਬ, ਇਹ ਦੱਸੋ ਇਹ ਕੀ ਹੈਗਾ, ਆਪਾਂ ਕੀ ਕਰ ਰਹੇ ਹਾਂ ਅੱਜ ਇੱਥੇ?
ਇਹ ਨਾ ਜੀ ਅ, ਸਰਦਾਰ ਸਰਬਜੀਤ ਸਿੰਘ ਸਨ of Sardar Jarnail Singh, ਪਿੰਡ ਬੂੜਾ ਗੁੱਜਰ, ਉਹਨਾਂ ਦੇ ਖੇਤ ਵਿੱਚ ਆਪਾਂ ਖੜੇ ਹਾਂ।
ਜੀ।
ਇਹਨਾਂ ਨੇ ਪਹਿਲਾਂ ਐਸਐਮਐਸ ਵਾਲੀ ਕੰਬਾਈਨ ਨਾਲ ਇਸ ਖੇਤ ਦੀ ਜਿਹੜੀ ਬਾਸਮਤੀ ਸੀ ਉਹਦੀ ਵਾਢੀ ਕਰਵਾਈ ਹੈ। ਉਹ ਤੋਂ ਉਪਰੰਤ ਇਹਨਾਂ ਨੇ ਮਲਚਰ ਚਲਾਇਆ। ਉਹ ਤੋਂ ਉਪਰੰਤ ਇਹ ਹੁਣ ਸੁਪਰ ਸੀਡਰ ਨਾਲ ਇਹ ਖੇਤ ਦੀ ਬਿਜਾਈ ਕਰ ਰਹੇ ਆ, ਯਾਨੀ ਕਿ ਜਿਹੜੀ ਸਾਰੀ ਪਰਾਲੀ ਹੈ ਉਹਨੂੰ ਖੇਤ ਦੇ ਵਿੱਚ ਹੀ ਦਬਾ ਕੇ ਜਿਹੜੀ ਕਣਕ ਦੀ ਬਿਜਾਈ ਕਰ ਰਹੇ ਆ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਅ, ਰਜਿੰਦਰ ਜੀ ਸਾਡੇ ਨਾਲ ਇੰਜੀਨੀਅਰਿੰਗ ਡਿਪਾਰਟਮੈਂਟ ਤੋਂ ਰਜਿੰਦਰ ਕੁਮਾਰ ਜੀ ਨੇ, ਤੇ ਜੋ ਇੰਜੀਨੀਅਰ ਨੇ ਇੱਥੇ। ਰਜਿੰਦਰ ਜੀ, ਇਸ ਜਿਹੜਾ ਐਨ ਸੀ ਟੂ ਤੇ ਐਕਸ ਸੀ ਟੂ ਜ਼ਿਆਦਾਤਰ ਆਪਾਂ ਪ੍ਰਮੋਟ ਕਰ ਰਹੇ ਹਾਂ, ਇਨ ਸੀ ਟੂ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ, ਉਹਦੇ ਸਬੰਧ ਦੇ ਵਿੱਚ ਆਪਣਾ ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਪ੍ਰਦਰਸ਼ਨੀ ਪਲਾਂਟ ਲਗਾਏ ਜਾ ਰਹੇ ਆ ਇਸ ਤਰ੍ਹਾਂ ਦੇ, ਜਿਹੜੇ ਕਿਸਾਨ ਮੋਟੀਵੇਟ ਹੋਣ, ਥੋੜ੍ਹਾ ਜਿਹਾ ਹੋਰ ਇਨ ਸੀ ਟੂ ਵਾਲੇ ਪਾਸੇ ਜ਼ਿਆਦਾ ਜਾਣ, ਉਹਦੇ ਕੀ ਕੀ ਫਾਇਦੇ ਹੈਗੇ ਆ, ਕੀ ਇਹਦੇ ਬਾਰੇ ਕੋਈ ਸਹੂਲਤ ਵੀ ਦਿੱਤੀ ਜਾ ਰਹੀ ਹੈ ਕਿਸਾਨਾਂ ਨੂੰ?
ਅ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਪੀਡੀ ਸਾਹਿਬ, ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ। ਅ, ਜ਼ਿਲ੍ਹੇ 'ਚ ਜਿਵੇਂ ਆਪਾਂ ਡੈਮੋ ਦੀ ਗੱਲ ਕਰੀਏ, ਆਪਾਂ ਜਿਹਨੂੰ ਕਹਿ ਰਹੇ ਹਾਂ ਵੀ ਪ੍ਰਦਰਸ਼ਨੀ ਪਲਾਂਟ ਹੈ, ਇਹ ਆਪਣੇ ਕੋਲ ਇੱਕ ਆਈਸੀ ਐਕਟੀਵਿਟੀ ਹੁੰਦੀ ਹੈ ਵੀ ਆਈਸੀ ਦੇ ਮਤਲਬ ਆਪਾਂ ਪਬਲਿਕ ਨੂੰ ਜਾਗਰੂਕ ਕਰਨ ਵਾਸਤੇ ਸਰਕਾਰ ਦੀ ਇੱਕ ਮੁਹਿੰਮ ਹੈ, ਜਿਸ ਵਿੱਚ ਆਪਾਂ ਵੱਖ-ਵੱਖ ਗਤੀਵਿਧੀਆਂ ਕਰਦੇ ਹਾਂ, ਜਿਵੇਂ ਪਿੰਡਾਂ 'ਚ ਕੈਂਪ ਲਾਉਂਦੇ ਹਾਂ, ਉਹਨਾਂ ਦਾ ਹੀ ਇੱਕ ਹਿੱਸਾ ਹੈ ਵੀ ਆਪਾਂ ਅ, ਤਕਰੀਬਨ ਜ਼ਿਲ੍ਹੇ 'ਚ ਵੀਹ ਇਹੋ ਜਿਹੇ ਪ੍ਰਦਰਸ਼ਨੀ ਪਲਾਂਟ ਲਾਉਣੇ ਆ, ਡੈਮੋ ਕਹਿੰਦੇ ਨੇ ਜਿਹਨਾਂ 'ਚੋਂ। ਉਹਨਾਂ 'ਚ ਆਪਾਂ ਇਨ ਸੀਟੂ ਹੈ, ਐਕਸ ਸੀਟੂ ਵੱਧ ਤੋਂ ਵੱਧ ਆਪਣਾ ਜਿਹੜਾ ਡਿਪਾਰਟਮੈਂਟ ਦਾ ਮੋਟਿਵ ਹੈ ਵੀ ਆਪਾਂ ਜਿਹੜੀ ਕੰਜ਼ਰਵੇਸ਼ਨ ਐਗਰੀਕਲਚਰ ਹੈ ਉਹਨੂੰ ਪ੍ਰਮੋਟ ਕਰੀਏ, ਵੀ ਜਿਹੜੀ ਖੇਤ ਚੋਂ ਜੋ ਰੈਜ਼ੀਡਿਊ ਹੋ ਰਿਹਾ ਪੈਦਾ ਉਹਨੂੰ ਆਪਾਂ ਵਾਪਿਸ ਹੀ ਮਿੱਟੀ 'ਚ ਮਿਲਾਈਏ, ਤਾਂ ਜੋ ਜਿਹੜੇ ਖੁਰਾਕੀ ਤੱਤਵ ਹੈ ਉਹ ਮਿੱਟੀ 'ਚ ਬਣੇ ਰਹਿਣ, ਤਾਂ ਕਿ ਪ੍ਰਦੂਸ਼ਣ ਤਾਂ ਹੋਵੇ ਨਾ ਹੋਵੇ ਤੇ ਨਾਲੇ ਮਿੱਟੀ ਦੀ ਸਿਹਤ ਵੀ ਬਣੀ ਰਵੇ। ਇਸੇ ਲੜੀ ਤਹਿਤ ਅੱਜ ਆਪਾਂ ਇੱਥੇ ਜਿਹੜੇ ਬੂੜਾ ਗੁੱਜਰ ਪਿੰਡ 'ਚ ਆਏ ਆ, ਇਨ ਸੀਟੂ ਦਾ ਡੈਮੋ ਲੱਗ ਰਿਹਾ ਸੁਪਰ ਸੀਡਰ ਨਾਲ। ਇਸ ਵਿੱਚ ਸਰਕਾਰ ਦਾ ਜੋ ਪਾਲਿਸੀ ਹੈ ਉਹ ਪਰ ਡੈਮੋ ਛੇ ਹਜ਼ਾਰ ਰੁਪਏ ਹੈ, ਜਿਸ ਵਿੱਚ ਆਪਾਂ ਆਪਾਂ ਦੇਖ ਸਕਦੇ ਹਾਂ ਪਿੱਛੇ ਵੀ ਇੱਕ ਪ੍ਰਦਰਸ਼ਨੀ ਪਲਾਂਟ ਦਾ ਬੋਰਡ ਲੱਗਿਆ ਹੋਇਆ ਹੈ, ਜਿਸ ਵਿੱਚ ਆਪਾਂ ਸਾਰੀ ਡਿਟੇਲ ਲਿਖੀ ਹੋਈ ਹੈ ਵੀ ਆਪਾਂ ਇੰਨੀ ਤਰੀਕ ਨੂੰ ਇੰਨਾ ਫਾਰਮਰ ਦੇ ਇਸ ਪਿੰਡ 'ਚ ਇਸ ਵਿਧੀ ਨਾਲ ਬਿਜਾਈ ਕਰ ਰਹੇ ਹਾਂ, ਇਹ ਡੈਮੋ ਲੱਗਿਆ ਹੈ। ਕੁਝ ਪੈਸਾ ਇਸ 'ਚ ਜਾਂਦਾ ਹੈ, ਬਾਕੀ ਜਿਹੜੇ ਕਿਸਾਨ ਹੈ ਉਹਨਾਂ ਨੂੰ ਪੱਚੀ ਸੌ ਰੁਪਏ ਆਪਾਂ ਇਨਪੁਟ ਵਾਸਤੇ ਸਹੂਲਤ ਦੇ ਰਹੇ ਹਾਂ ਤੇ ਟੋਟਲ ਇਹ ਡੈਮੋ 'ਚ ਛੇ ਹਜ਼ਾਰ ਰੁਪਏ ਪਰ ਡੈਮੋ ਦੀ ਸਰਕਾਰ ਦੀ ਪਾਲਿਸੀ ਹੈ ਵੀ ਉਹਨਾਂ ਨੂੰ ਆਪਾਂ ਪ੍ਰੋਤਸਾਹਨ ਰਾਸ਼ੀ ਦੇਣੀ ਹੈ। ਇਸ ਤਰੀਕੇ ਦੇ ਜ਼ਿਲ੍ਹੇ ਵਿੱਚ ਪੱਚੀ ਵੀਹ ਡੈਮੋ ਲ- ਲੱਗਣੇ ਆ, ਜਿਸ ਵਿੱਚ ਮੁਕਤਸਰ ਨੂੰ ਛੇ ਡੈਮੋ ਲੱਗਣੇ ਆ, ਬਾਕੀ ਜਿਵੇਂ ਛੋਟੇ ਬਲਾਕ ਹੈ ਉਹਨਾਂ ਨੂੰ ਲਗਭਗ ਪੰਜ ਪੰਜ ਡੈਮੋ ਆਉਣਗੇ ਸਰ।
ਠੀਕ ਹੈ, ਧੰਨਵਾਦ ਰਜਿੰਦਰ ਜੀ। ਹੁਣ ਇਸ ਖੇਤ ਦੇ ਜਿਹੜੇ ਮਾਲਕ ਨੇ ਸਰਬਜੀਤ ਸਿੰਘ ਜੀ ਸਾਡੇ ਨਾਲ, ਉਹ ਵੀ ਮੌਜੂਦ ਨੇ। ਸਰ, ਪਹਿਲਾਂ ਤਾਂ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਇਹ ਇਨੀਸ਼ੀਏਟਿਵ ਲਿਆ ਹੈਗਾ ਪਰਾਲੀ ਨੂੰ ਵਿੱਚ ਵਾਹ ਕੇ। ਪਰ ਕਿੰਨੇ ਚਿਰ ਤੋਂ ਤੁਸੀਂ ਇਹ ਪਰਾਲੀ ਨੂੰ ਵਿੱਚ ਵਾਹ ਰਹੇ ਹੋ, ਕਿੰਨੇ ਸਾਲਾਂ ਤੋਂ ਇਹ ਕੰਮ ਕਰ ਰਹੇ ਹੋ?
ਇਹ ਪਰਾਲੀ ਤਾਂ ਅਸੀਂ ਪਹਿਲੇ ਸਾਲ ਹੀ ਵਾਹ ਰਹੇ ਹਾਂ, ਹੁਣ ਕਰਚੇ ਪਾਉਂਦੇ ਨੂੰ ਸਾਨੂੰ ਹੋ ਗਏ ਤਿੰਨ ਚਾਰ ਸਾਲ ਜੀ।
ਠੀਕ ਆ, ਤੇ ਇਹ ਜਿਹੜਾ ਸਰਕਾਰ ਦੀ ਜਿਹੜੀ ਸਹੂਲਤ ਆ, ਇਹਦੇ ਤੋਂ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਖੁਸ਼ ਹੋ ਇਹਦੇ ਨਾਲ?
ਬਹੁਤ ਵਧੀਆ ਕੰਮ ਆ ਜੀ ਇਹ ਤਾਂ।
ਤੇ ਪਰਾਲੀ ਦਾ ਜਿਹੜਾ ਹੈਗਾ ਮੈਨੇਜਮੈਂਟ ਵਧੀਆ ਹੋ ਜੂ, ਕੋਈ ਦਿੱਕਤ ਤਾਂ ਨਹੀਂ ਆਈ ਤੁਹਾਨੂੰ ਇਹਦੇ ਵਿੱਚ?
ਹਾਂਜੀ, ਨਹੀਂ ਕੋਈ ਦਿੱਕਤ ਨਹੀਂ ਜੀ, ਕੋਈ ਦਿੱਕਤ ਨਹੀਂ ਜੀ, ਬਹੁਤ ਵਧੀਆ ਜੀ।
ਕੋਈ ਦਿੱਕਤ ਨਹੀਂ। ਠੀਕ ਹੈ ਜੀ, ਧੰਨਵਾਦ ਜੀ। ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਜਗਸੀਰ ਸਿੰਘ ਜੀ, ਉਹ ਵੀ ਸ਼ਾਮਲ ਨੇ। ਮੈਂ ਇਹਨਾਂ ਦਾ ਸਰ ਦਾ ਧੰਨਵਾਦ ਕਰਦਾ। ਸਰ, ਜਿਹੜਾ ਇਨ ਸੀਟੂ ਤੇ ਐਕਸ ਸੀਟੂ ਦੇ ਵਿੱਚ ਜਿਹੜਾ ਕੀ ਡਿਫਰੈਂਸ ਹੈਗਾ ਸਰ, ਤੇ ਕੀ ਕਿਸਾਨਾਂ ਨੂੰ ਕਿਸ ਪਾਸੇ ਆਉਣਾ ਚਾਹੀਦਾ, ਥੋੜ੍ਹਾ ਜਿਹਾ ਇਸ ਪਾਸੇ ਤੁਸੀਂ ਥੋੜ੍ਹਾ ਬਰੀਫ ਕਰ ਦਿਓ।
ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜਾ ਅੱਜ ਆਪਾਂ ਪਿੰਡ ਬੂੜਾ ਗੁੱਜਰ ਦੇ ਵਿੱਚ ਇਹ ਜਿਹੜਾ ਖੇਤੀਬਾੜੀ ਵਿਭਾਗ ਦਾ ਜਿਹੜਾ ਮੇਨ ਕੰਮ ਹੈ ਡੈਮੋਸਟ੍ਰੇਸ਼ਨ, ਲੋਕਾਂ ਨੂੰ ਵੇਖ ਕੇ ਇੱਥੋਂ ਰਸਤੇ ਵਿਚਾਰੇ ਰਾਹ ਰਾਹ ਪੈਂਦੇ, ਇੱਥੇ ਆਪਾਂ ਪਲਾਟ ਲੱਭੇ ਜਾ ਰਹੇ ਹਾਂ, ਨਾਲੇ ਬੋਰਡ ਲਾ ਰਹੇ ਹਾਂ ਵੀ ਇੱਥੇ ਆਪਾਂ ਪਰਾਲੀ ਦਾ ਪ੍ਰਬੰਧਨ ਕੀਤਾ। ਆਉਣ ਵਾਲੇ ਸਾਲਾਂ ਦੇ ਵਿੱਚ ਇੱਥੇ ਦੇਖਾਂਗੇ ਵੀ ਇਹਦੀ ਜ਼ਮੀਨ ਦੀ ਗੁਣਵੱਤਾ ਕੀ ਵੱਧ ਰਹੀ ਹੈ, ਕਿਸਾਨ ਵੀ ਦੇਖਣਗੇ ਕਿਸ ਤਰ੍ਹਾਂ ਦਾ ਵਿੱਚ ਪਰਾਲੀ ਸੰਭਾਲਣ ਦੇ ਨਾਲ ਝਾੜ ਦਾ ਕੀ ਫਰਕ ਪੈਂਦਾ, ਖਾਦਾਂ ਦੀ ਵਰਤੋਂ ਘੱਟ ਹੁੰਦੀ ਹੈ। ਜਿਵੇਂ ਤੁਸੀਂ ਸਵਾਲ ਪੁੱਛਿਆ ਬਹੁਤ ਵੀ ਇੱਕ ਇਨਸੀਟੂ ਤੇ ਇੱਕ ਐਕਸੀਟੂ, ਦੋ ਤਰ੍ਹਾਂ ਦੀ ਆਪਾਂ ਪਰਾਲੀ ਸੰਭਾਲ ਕਰ ਸਕਦੇ ਹਾਂ। ਇੱਕ ਹੈਗਾ ਇਨਸੀਟੂ। ਇਨਸੀਟੂ ਦਾ ਮਤਲਬ ਹੈਗਾ ਵੀ ਜ਼ਮੀਨ ਦੇ ਵਿੱਚ ਹੀ ਪਰਾਲੀ ਗਾਲੀਏ, ਜੋ ਕਿ ਬਹੁਤ ਹੀ ਵਧੀਆ ਤਰੀਕਾ ਹੈ। ਜਿਵੇਂ ਆਪਾਂ ਦੱਸਦੇ ਹਾਂ ਵੀ ਇਹਦੇ ਵਿੱਚ ਪੋਟਾਸ਼ ਤੱਤ ਦਾ ਕਾਫੀ, ਜੇ ਆਪਾਂ ਜੇ ਗੱਠਾ ਬਣਾਉਂਦੇ ਤਾਂ ਬਾਹਰ ਚਲੀ ਜਾਂਦੀ ਹੈ। ਕਾਫੀ ਲੋਕਾਂ ਨੂੰ ਪਤਾ ਵੀ ਲੱਗਣ ਲੱਗ ਗਿਆ ਵੀ ਇਸ ਤਰ੍ਹਾਂ ਨਾਲ ਕਰਨ ਨਾਲ ਆਪਣੀ ਜ਼ਮੀਨ ਦੇ ਵਿੱਚ ਤਾਕਤ ਘਟਦੀ ਹੈ। ਇਸ ਤਰ੍ਹਾਂ ਨਾਲ ਹੀ ਇਹਦੇ ਨਾਲ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਆਪਾਂ ਲੋਕਾਂ ਨੂੰ ਵਿਖਾਉਣ ਵਾਸਤੇ, ਵਿਖਾਵਾ ਕਰਨ ਵਾਸਤੇ, ਵਿਖਾਵੇ ਦੇ ਪਲਾਟ ਵੀ ਕਹਿੰਦੇ ਪੰਜਾਬੀ 'ਚ, ਇਹ ਵੀ ਇੱਥੇ ਆ ਕੇ ਲੋਕੀ ਵੱਧ ਤੋਂ ਵੱਧ ਦੇਖ ਸਕਣ ਤੇ ਪ੍ਰੇਰਨਾ ਲੈ ਸਕਣ, ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਨੂੰ ਇਸ ਦਾ ਲਾਭ ਮਿਲ ਸਕੇ। ਇਹ ਡੈਮੋ ਪਲਾਟ ਲਗਾਏ ਜਾਣਗੇ, ਇੱਥੇ ਲੋਕਾਂ ਨੂੰ ਵੀ ਆ ਕੇ ਸੱਦ ਕੇ ਇਹਦੇ ਵਿੱਚ ਜਿਵੇਂ ਦੱਸਿਆ ਵੀ ਬਾਕੀ ਪੈਸਾ ਇੱਥੇ ਲੋਕਾਂ ਨੂੰ ਦੱਸ ਦਿਖਾਉਣ ਵਾਸਤੇ ਵੀ ਲੱਗਿਆ ਵੀ ਪਾਸੇ ਦੇ ਕਿਸਾਨ ਇੱਥੇ ਇਕੱਠੇ ਕਰਕੇ ਆਪਾਂ ਉਹਨਾਂ ਨੂੰ ਇੱਥੇ ਵਿਖਾਵਾਂਗੇ ਵੀ ਆਹ ਪਲਾਟ 'ਤੇ ਅਸੀਂ ਆਹ ਕੰਮ ਕੀਤਾ ਸੀ, ਕਿਸਾਨਾਂ ਨਾਲ ਵੀ ਬੁਲਾਵਾਂਗੇ ਵੀ ਇਹਦੇ ਵਿੱਚ ਬਹੁਤ ਹੀ ਜੋ ਲਾਭ ਮਿਲਦੇ ਆ ਉਹ, ਤਾਂ ਜੋ ਸਾਰੇ ਕਿਸਾਨਾਂ ਨੂੰ ਪਤਾ ਲੱਗੇ, ਪ੍ਰੇਰਨਾ ਲੈ ਸਕਣ ਤੇ ਵੱਧ ਤੋਂ ਵੱਧ ਖੇਤ ਦੇ ਵਿੱਚ ਪਰਾਲੀ ਸੰਭਾਲੀਏ, ਇਨਸੀਟੂ ਕਰੀਏ। ਕਿਉਂਕਿ ਐਕਸੀਟੂ ਦਾ ਵੀ ਕੋਈ ਲਿਮਟ ਹੁੰਦੀ ਹੈ ਵੀ ਇੰਨੀ ਗੱਠਾਂ ਬੰਨ ਸਕਦੇ ਆ, ਗੱਠਾਂ ਪਈਆਂ ਰਹਿੰਦੀਆਂ, ਜਿੰਨੀ ਕੁ ਡਿਮਾਂਡ ਹੁੰਦੀ ਹੈ ਇੰਡਸਟਰੀ ਦੀ ਉਸੇ ਹਿਸਾਬ ਨਾਲ ਹੀ ਲੈਂਦੇ ਆ ਉਹ। ਤੇ ਉਸ ਤੋਂ ਬਾਅਦ ਇਨਸੀਟੂ ਦਾ ਤਰੀਕਾ ਵਧੀਆ, ਜੋ ਪੁਰਾਣੇ ਬਜ਼ੁਰਗ ਵੀ ਕਰਦੇ ਰਹੇ ਆ, ਤੋਂ ਪਰਾਲੀ ਚੱਕ ਕੇ ਲੈ ਤਵੀਆਂ ਨਾਲ ਹੀ ਕਰਦੇ ਰਹੇ ਉਹ ਜ਼ਿਆਦਾਤਰ। ਪਰ ਜਿਹੜਾ ਰੀਪਰ ਮਾਰ ਕੇ ਅੱਗ ਲਾਉਂਦੇ ਕਿਸਾਨ, ਉਹਨਾਂ ਲਈ ਇਹ ਬਹੁਤ ਗਲਤ ਕੰਮ ਹੈ, ਇਸ ਅੱਗ ਤੋਂ ਬਚਣਾ ਚਾਹੀਦਾ।
ਇੰਨੀ ਗੱਲਾਂ ਕਹਿੰਦੇ ਕਿ ਮੈਂ ਜਾਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਸਰ। ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਜਿਹੜਾ ਆਪਣਾ ਪਰਾਲੀ ਨੂੰ ਵਿੱਚ ਵਾਹੁਣ ਦਾ, ਦੇਖੋ ਕਿਸਾਨ ਵੀਰੋ, ਆਪਾਂ ਨੂੰ ਅਖੀਰ ਨੂੰ ਇਸ ਪਾਸੇ ਹੀ ਆਉਣਾ ਪੈਣਾ, ਕਿਉਂਕਿ ਜਦੋਂ ਆਪਾਂ ਪਰਾਲੀ ਗੱਠਾਂ ਬਣਾ ਕੇ ਬਾਹਰ ਕੱਢ ਦਿੰਨੇ ਆ, ਸਾਰੇ ਜਿਹੜੇ ਆਪਣੇ ਤੱਤ ਹੈਗੇ ਜਿਹੜੇ ਪਰਾਲੀ ਵਿੱਚ ਰਹਿ ਜਾਂਦੇ ਆ, ਉਹ ਆਪਾਂ ਸਾਰੇ ਇੰਡਸਟਰੀ ਨੂੰ ਵੇਚ ਦਿੰਨੇ ਆ ਤੇ ਮੁੜ ਕੇ ਮਹਿੰਗੇ ਮੁੱਲ ਦੇ ਉੱਤੇ ਮਾਰਕੀਟ ਦੇ ਵਿੱਚੋਂ ਅਸੀਂ ਉਹੀ ਤੱਤ ਲੈ ਲੈ ਕੇ ਲਿਆ ਕੇ ਆਪਦੇ ਖੇਤ ਦੇ ਵਿੱਚ ਪਾਉਣੇ ਆ ਖਾਦਾਂ ਦੇ ਰੂਪ ਦੇ ਵਿੱਚ। ਸੋ ਇਹਦੇ ਵਿੱਚ ਬਹੁਤ ਸਾਰੀਆਂ ਖਾਦਾਂ ਹੈਗੀਆਂ। ਇਹ ਪ੍ਰਦਰਸ਼ਨੀ ਪਲਾਂਟ ਉਮੀਦ ਕਰਦੇ ਹਾਂ ਕਿ ਕਿਸਾਨਾਂ ਦੇ ਲਈ ਜ਼ਰੂਰ ਚਾਨਣ ਮਨਾਰਾ ਬਣੂਗਾ। ਹੋਰ ਕਿਸਾਨ ਵੀ ਇਹ ਤੋਂ ਪ੍ਰਮੋਟ ਹੋ ਕੇ ਤੇ ਆਪਦੇ ਖੇਤਾਂ ਦੇ ਵਿੱਚ ਪਰਾਲੀ ਦਾ ਪ੍ਰਬੰਧਨ ਇਨ-ਸੀਟੂ ਦੇ ਨਾਲ ਕਰਨਗੇ, ਤਾਂ ਜੋ ਉਹਨਾਂ ਦੀ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਉਹ ਬਰਕਰਾਰ ਰਹੇ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਔਰ ਅਖੀਰ ਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਮੁਕਤਸਰ ਦਾ ਜਿਹੜਾ ਖੇਤੀ ਚੈਨਲ ਹੈਗਾ, ਮੁਕਤਸਰ ਦੀਆਂ ਖੇਤੀ ਸੂਚਨਾਵਾਂ, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਸਮੇਂ-ਸਮੇਂ ਸਿਰ ਤੇ ਅਸੀਂ ਉਹ ਖੇਤੀ ਨਾਲ ਸੰਬੰਧਿਤ ਉਹਦੇ ਤੇ YouTube ਤੇ ਵੀਡੀਓ ਵੀ ਪਾਉਂਦੇ ਰਹਿੰਦੇ ਹਾਂ। ਸੋ ਸਾਰੇ ਕਿਸਾਨ ਵੀਰਾਂ ਦਾ ਅਖੀਰ ਦੇ ਵਿੱਚ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।